ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ। ਮੈਂ ਇਹੀ ਕਹਿ ਰਿਹਾ ਕਿ ਜੋ ਇਸ ਸਵਰਾਜ ਕੇਜਰੀਵਾਲ ਸਾਹਿਬ ਦੀ ਆਈਡੀਓਲੋਜੀ ਤੇ ਚੱਲ ਰਿਹਾ ਹੈ, ਉਹ ਪਾਰਟੀ ਦਾ ਹਿੱਸਾ ਹੈ ਜੀ, ਆਮ ਆਦਮੀ ਪਾਰਟੀ ਦਾ। ਜੋ ਨਹੀਂ ਚੱਲ ਰਿਹਾ ਹੈ, ਉਹ ਪਾਰਟੀ ਛੱਡ ਗਿਆ ਜਾਂ ਉਹ ਫਸਲੀ ਬਟੇਰ ਹੈ ਜੀ। ਉਹ ਹੈ ਇੱਕ ਬਹੁਤ ਇੰਪੋਰਟੈਂਟ ਪਬਲਿਕ ਮੈਟਰ। ਅਸੀਂ ਕਾਰਪੋਰੇਸ਼ਨ ਇਲੈਕਸ਼ਨ ਤੋਂ 2 ਦਿਨ ਪਹਿਲਾਂ 19 ਦਸੰਬਰ ਨੂੰ ਮਿਲੇ ਸੀ ਤੇ ਅਸੀਂ ਕਾਰਪੋਰੇਸ਼ਨ ਇਲੈਕਸ਼ਨ ਦੀ ਗੱਲ ਕੀਤੀ ਸੀ ਤੇ ਸਾਡਾ ਟੌਪਿਕ ਵਹੀ ਹੈ। ਅੱਜ ਅਸੀਂ ਜਿੱਥੇ ਵੀ ਜਾਂਦੇ ਹਾਂ, ਪੂਰਾ ਇੱਕ ਮਹੀਨਾ ਬੀਤ ਗਿਆ, ਕਾਰਪੋਰੇਸ਼ਨ ਇਲੈਕਸ਼ਨ ਦਾ ਇੱਕ ਮਹੀਨਾ ਬੀਤ ਗਿਆ, ਲੇਕਿਨ ਨਗਰ ਕੌਂਸਲ ਦਾ ਗਠਨ ਨਹੀਂ ਹੋਇਆ ਹੈ। ਲੋਕ ਪਰੇਸ਼ਾਨ ਨੇ, ਸ਼ਹਿਰ ਦੇ ਲੋਕ ਕਾਫੀ ਪਰੇਸ਼ਾਨ ਚੱਲ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ 2-2.5 ਸਾਲਾਂ ਤੋਂ ਮੈਂ ਸਿਰਫ ਕਾਉਂਸਲਰ ਦਾ ਕੰਮ ਕਰਵਾ ਰਿਹਾ। ਹਰ ਗਲੀ ਦੇ ਵਿੱਚ ਜਾਣਾ, ਜਿੱਥੇ ਸੀਵਰੇਜ ਖਰਾਬ ਹੈ, ਸੀਵਰੇਜ ਠੀਕ ਕਰਵਾਣਾ, ਪਾਣੀ ਗੰਦਾ ਆ ਰਿਹਾ ਹੈ, ਪਾਣੀ ਠੀਕ ਕਰਵਾਣਾ, ਗਾਰਬੇਜ ਲਿਫਟਿੰਗ ਕਰਵਾਣਾ। ਇਹ ਹਾਲਾਂਕਿ ਕੰਮ ਕਾਉਂਸਲਰ ਲੈਵਲ ਦਾ ਹੁੰਦਾ ਹੈ, ਲੇਕਿਨ ਕਾਉਂਸਲਰ ਨਹੀਂ ਸੀਗੇ। ਸਾਡਾ ਟੈਨਿਓਰ ਜੋ ਨਗਰ ਕੌਂਸਲ ਦਾ, ਨਗਰ ਨਿਗਮ ਦਾ 2023, 23 ਜਨਵਰੀ ਨੂੰ ਸਮਾਪਤ ਹੋ ਗਿਆ ਸੀ। ਤਾਂ ਪੂਰਾ 2023, ਪੂਰਾ 2024 ਮੈਂ ਆਪਣੇ ਹਲਕੇ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਤੁਸੀਂ ਕਹਿ ਸਕਦੇ ਹੋ, ਅਸੀਂ ਕਦੇ ਵੀ ਡਿਫਰੈਂਸ਼ੀਏਟ ਨਹੀਂ ਕੀਤਾ ਕਿ ਇਹ ਨਾਰਥ ਦਾ ਏਰੀਆ ਹੈ, ਸਾਊਥ ਦਾ ਏਰੀਆ ਹੈ, ਸੈਂਟਰਲ ਦਾ ਹੈ, ਵੈਸਟ ਦਾ ਹੈ। ਜਿੱਥੋਂ ਵੀ ਲੋਕੀ ਬੋਲਦੇ ਸੀ ਕਿ ਇੱਥੇ ਸੀਵਰੇਜ ਖਰਾਬ ਹੈ ਜਾਂ ਪਾਣੀ ਠੀਕ ਨਹੀਂ ਆ ਰਿਹਾ ਹੈ ਜਾਂ ਗਾਰਬੇਜ ਲਿਫਟਿੰਗ ਹੈ, ਮੈਂ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਵੀ ਕਈ ਵਾਰ ਗੱਲ ਕੀਤੀ ਕਿ ਮੈਂ 17 ਕਾਉਂਸਲਰ ਤੇ 12 ਸਰਪੰਚ ਦਾ ਕੰਮ ਇਕੱਲੇ ਕਰ ਰਿਹਾ, ਜੋ ਕਿ ਇੱਕ ਆਦਮੀ ਵਾਸਤੇ ਸੰਭਵ ਨਹੀਂ ਹੈ ਕਿ ਉਹ ਕਰ ਲਵੇ। ਐਮਐਲਏ ਦਾ ਜਿਹੜਾ ਕੰਮ ਹੈ, ਉਹ ਥੋੜਾ ਸਾਈਡ ਹੋ ਗਿਆ ਸੀ। ਕਿਉਂ? ਜੋ ਸਮੱਸਿਆ ਸਭ ਤੋਂ ਜ਼ਿਆਦਾ ਹੈ ਨਾ, ਅਸੀਂ ਪਬਲਿਕ ਨੂੰ ਛੱਡ ਨਹੀਂ ਸਕਦੇ। ਜੇਕਰ ਪਬਲਿਕ ਪਰੇਸ਼ਾਨ ਹੈ ਤਾਂ ਅਸੀਂ ਵੀ ਪਰੇਸ਼ਾਨ ਹਾਂ। ਤੇ ਜੋ ਜੋ ਸਾਹਮਣੇ ਦਿਖਦਾ ਹੈ, ਪਬਲਿਕ ਉਸੇ ਨੂੰ ਬੋਲਦੀ ਹੈ ਕਿ ਇਹ ਸੀਵਰੇਜ ਖਰਾਬ ਹੈ। ਅੱਜ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਇਹ ਰੋਜ਼ ਦਾ ਕੰਮ ਹੈ ਕਿ ਸੀਵਰੇਜ ਵਾਸਤੇ, ਪਾਣੀ ਵਾਸਤੇ, ਗਾਰਬੇਜ ਲਿਫਟਿੰਗ ਵਾਸਤੇ ਲੋਕ ਫੋਨ ਕਰ ਰਹੇ ਨੇ। ਮੇਰਾ ਇਹ ਕਹਿਣਾ ਹੈ ਕਿ ਦੇਖੋ, ਇੱਕ ਮਹੀਨਾ ਹੋ ਗਿਆ, 21 ਦਸੰਬਰ ਨੂੰ ਇਲੈਕਸ਼ਨ ਹੋਇਆ ਸੀ, 21 ਦਸੰਬਰ ਨੂੰ ਹੀ ਰਿਜ਼ਲਟ ਆ ਗਿਆ, ਠੀਕ ਹੈ। ਹੁਣ ਮੇਰਾ ਇਹ ਕਹਿਣਾ ਹੈ ਕਿ ਮੇਅਰ ਕੋਈ ਵੀ ਬਣੇ, ਅੱਜ ਬਣੇ, ਕੱਲ ਬਣੇ, 2 ਮਹੀਨੇ ਬਾਅਦ ਬਣੇ, ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ। 21 ਤਰੀਕ ਨੂੰ ਇਲੈਕਸ਼ਨ ਹੋ ਗਿਆ, 22 ਤਰੀਕ ਜਾਂ 23 ਤਰੀਕ ਨੂੰ ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ। ਔਰ ਜਿਹੜੇ ਕਾਉਂਸਲਰ ਜਿੱਤੇ ਹੋਏ ਨੇ, ਭਾਵੇਂ ਜਿਸ ਪਾਰਟੀ ਤੋਂ ਵੀ ਜਿੱਤੇ ਨੇ, ਤੇ ਜਨਤਾ ਦੀ ਮਰਜ਼ੀ ਹੁੰਦੀ ਹੈ। ਆਪਣਾ ਐਮਪੀ ਜਨਤਾ ਆਪਣੇ ਹਿਸਾਬ ਦੇ ਨਾਲ ਚੁਣਦੀ ਹੈ, ਆਪਣਾ ਐਮਐਲਏ ਆਪਣੇ ਹਿਸਾਬ ਦੇ ਨਾਲ, ਤੇ ਉਸ ਵਾਰਡ ਦੀ ਜਾਂ ਉਸ ਏਰੀਏ ਦੀ ਜਨਤਾ ਆਪਣਾ ਕਾਉਂਸਲਰ ਆਪਣੇ ਹਿਸਾਬ ਦੇ ਨਾਲ। ਉਹ ਪਾਰਟੀ ਕੋਈ ਵੀ ਹੋ ਸਕਦੀ ਹੈ, ਲੇਕਿਨ ਨਗਰ ਕੌਂਸਲ ਦਾ ਗਠਨ ਹੋ ਜਾਣਾ ਚਾਹੀਦਾ ਸੀ, ਕਾਉਂਸਲਰਸ ਨੂੰ ਓਥ ਦਿਲਵਾ ਦੇਣਾ ਚਾਹੀਦਾ ਸੀ। ਮੇਅਰ ਦਾ ਇਲੈਕਸ਼ਨ ਜਦੋਂ ਮਰਜ਼ੀ ਤੁਸੀਂ ਕਰਾ ਲਓ, ਅੱਜ ਕਰਾਓ, ਕੱਲ ਕਰਾਓ, 2 ਮਹੀਨੇ ਬਾਅਦ ਕਰਾਓ, ਘੱਟੋ ਘੱਟ ਓਥ ਟੇਕਿੰਗ, ਜੋ ਸਹੁੰ ਚੁੱਕ ਸਮਾਗਮ ਹੈ ਕਾਉਂਸਲਰਸ ਦਾ, ਉਹ ਹੋ ਜਾਣਾ ਚਾਹੀਦਾ ਸੀ। ਤੇ ਮੈਂ ਇਹ ਕਹਿ ਰਿਹਾ ਹਾਂ ਕਿ 2-2.5 ਸਾਲਾਂ ਤੋਂ ਮੈਂ ਖੁਦ ਪਰੇਸ਼ਾਨ ਜੀ, ਪਬਲਿਕ ਪਰੇਸ਼ਾਨ ਤਾਂ ਮੈਂ ਵੀ ਪਰੇਸ਼ਾਨ, ਠੀਕ ਹੈ ਕਿ ਨਹੀਂ? ਤੇ ਅੱਜ ਵੀ ਅਸੀਂ ਸੀਵਰੇਜ ਪਾਣੀ ਦਾ ਹੀ ਕੰਮ ਕਰਵਾ ਰਹੇ ਹਾਂ। ਔਰ ਮੈਂ ਇਹੀ ਸੋਚਦਾ ਸੀ ਕਿ ਇਲੈਕਸ਼ਨ ਹੋ ਜਾਏਗਾ ਤਾਂ ਕਾਉਂਸਲਰ ਨੇ ਆਪਣਾ ਕੰਮ ਕਰ ਲੈਣਾ ਸੀ, ਤਾਂ ਅਸੀਂ ਐਮਐਲਏ ਵਾਲਾ ਕੰਮ ਕਰਦੇ। ਲੇਕਿਨ ਅੱਜ ਵੀ ਦੇਖੋ, ਕਾਉਂਸਲਰ ਆਪਣਾ ਕੰਮ ਨਹੀਂ ਕਰ ਪਾ ਰਹੇ ਨੇ ਕਿਉਂਕਿ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ। ਹਰ ਫੋਰਮ ਤੇ, ਜੋ ਸਰਕਾਰੀ ਫੋਰਮ ਹੁੰਦਾ ਹੈ ਉੱਥੇ ਵੀ ਮੈਂ ਗੱਲ ਕੀਤੀ ਹੈ, ਪਾਰਟੀ ਫੋਰਮ ਤੇ ਵੀ ਗੱਲ ਕੀਤੀ ਹੈ। ਤੁਸੀਂ ਵੀ ਡੈਮੋਕ੍ਰੇਸੀ ਦੇ ਇੱਕ ਤਰੀਕੇ ਦੇ ਨਾਲ ਇੱਕ ਪਿਲਰ, ਜੋ ਚੌਥਾ ਥੰਮ ਕਿਹਾ ਜਾਂਦਾ ਹੈ ਡੈਮੋਕ੍ਰੇਸੀ ਦਾ, ਤਾਂ ਤੁਹਾਡੇ ਰਾਹੀਂ ਵੀ ਕਿ ਨਗਰ ਕੌਂਸਲ ਦਾ ਗਠਨ ਹੋਣਾ ਚਾਹੀਦਾ ਹੈ ਔਰ ਕਾਉਂਸਲਰਸ ਨੂੰ ਸਹੁੰ ਚੁਕਾਈ ਜਾਣੀ ਚਾਹੀਦੀ ਹੈ, ਉਹਨਾਂ ਨੂੰ ਓਥ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਆਪਣਾ ਕੰਮ ਕਰ ਲੈਣ ਜੀ। ਮੇਅਰ ਜਦੋਂ ਮਰਜ਼ੀ ਜਿਸ ਤਰੀਕੇ ਦੇ ਨਾਲ, ਮਤਲਬ ਜਦੋਂ ਜਿਸ ਨੂੰ ਬਹੁਮਤ ਮਿਲ ਜਾਵੇ, ਹੋ ਸਕਦਾ ਹੈ, ਲੇਕਿਨ ਕਾਉਂਸਲਰ ਦਾ ਓਥ ਜੇਕਰ ਹੋ ਜਾਏਗਾ ਤਾਂ ਉਹ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਗੇ। ਦੂਸਰੀ ਗੱਲ, ਥੋੜੀ ਸੀ ਪੀੜਾ ਲੋਕਾਂ ਨੂੰ ਹੋ ਰਹੀ ਹੈ ਦੇਖ ਕੇ, ਮੈਨੂੰ ਵੀ ਹੋ ਰਹੀ ਹੈ, ਸਾਰਿਆਂ ਨੂੰ ਹੋ ਰਹੀ ਹੈ ਕਿ ਇਲੈਕਸ਼ਨ ਜਿੱਤਣ ਤੋਂ ਬਾਅਦ ਕਈ ਕਾਉਂਸਲਰਸ ਨੇ ਆਪਣਾ ਰੇਟ ਲਗਾਉਣਾ ਸ਼ੁਰੂ ਕਰਤਾ, ਖਰੀਦ ਫਰੋਖਤ ਸ਼ੁਰੂ ਹੋ ਗਿਆ ਜੀ। ਇਹ ਦੇਖੋ, ਸਾਡੇ ਮੁਲਕ ਦੇ ਸੰਵਿਧਾਨ ਦੇ ਵਿੱਚ ਨਹੀਂ ਹੈ। ਇਹ ਸੰਵਿਧਾਨ ਦੀ ਕਿਤਾਬ ਤੁਹਾਡੇ ਸਾਹਮਣੇ ਹੈ। ਤੁਸੀਂ ਆਪਣਾ ਰੇਟ ਲਗਾਓ, ਬਾਰਗੇਨਿੰਗ ਕਰੋ, ਜਾਂ ਕੋਈ ਹੋਰ ਤੁਹਾਡਾ ਰੇਟ ਲਗਾਵੇ ਕਿ ਤੁਸੀਂ ਇੱਧਰ ਆ ਜਾਓ, ਤੁਸੀਂ ਉੱਧਰ ਆ ਜਾਓ। ਇਸ ਦੀ ਮੈਨੂੰ ਬਹੁਤ ਚਿੰਤਾ ਹੈ ਔਰ ਆਮ ਜਨਤਾ ਨੂੰ ਚਿੰਤਾ ਹੈ, ਮੈਨੂੰ ਵੀ ਦੁੱਖ ਹੈ, ਜਨਤਾ ਨੂੰ ਵੀ ਬਹੁਤ ਦੁੱਖ ਹੈ ਜੀ ਇਸ ਚੀਜ਼ ਦਾ ਕਿ ਖਰੀਦ ਫਰੋਖਤ ਦਾ ਜੋ ਮਾਹੌਲ ਸ਼ੁਰੂ ਹੋ ਗਿਆ ਹੈ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਉਹ ਬਹੁਤ ਹੀ ਪ੍ਰਜਾਤੰਤਰ ਵਾਸਤੇ ਘਾਤਕ ਹੈ ਤੇ ਸਾਡੇ ਸੰਵਿਧਾਨ ਦੀ ਜਿਹੜੀ ਭਾਵਨਾ ਹੈ ਨਾ, ਉਸ ਦੇ ਬਿਲਕੁਲ ਹੀ ਖਿਲਾਫ ਹੈ। 73rd amendment ਤੇ 74th amendment ਇਸ ਸੰਵਿਧਾਨ ਦਾ ਹਿੱਸਾ ਹੈ, ਜਿਸ ਦੇ ਵਿੱਚ ਪੰਚਾਇਤ ਨੂੰ ਤੇ ਨਗਰ ਕੌਂਸਲ ਨੂੰ ਸਰਕਾਰ ਦੇ ਬਰਾਬਰ ਦਾ ਪਾਵਰ ਦਿੱਤਾ ਗਿਆ। ਇਸ ਸੰਵਿਧਾਨ ਦੇ ਤਹਿਤ 3 ਟਾਇਰ ਸਿਸਟਮ ਹੈ ਸਰਕਾਰ ਦਾ। ਇੱਕ ਸੈਂਟਰਲ ਗਵਰਨਮੈਂਟ, ਪਾਰਲੀਮੈਂਟ ਦਾ ਇਲੈਕਸ਼ਨ ਹੁੰਦਾ ਹੈ ਤਾਂ ਸੈਂਟਰਲ ਗਵਰਨਮੈਂਟ ਬਣਦੀ ਹੈ, ਔਰ ਜੋ ਵਿਧਾਇਕ ਦਾ ਜਿਹੜਾ ਇਲੈਕਸ਼ਨ ਹੁੰਦਾ ਹੈ, ਜੋ ਲੈਜਿਸਲੇਟਿਵ ਅਸੈਂਬਲੀ ਵਾਸਤੇ, ਤਾਂ ਸਟੇਟ ਗਵਰਨਮੈਂਟ ਬਣਦੀ ਹੈ। ਉਸੇ ਤਰੀਕੇ ਦੇ ਨਾਲ ਨਗਰ ਕੌਂਸਲ ਦਾ ਇਲੈਕਸ਼ਨ ਹੁੰਦਾ ਹੈ ਤਾਂ ਜੋ ਮੇਅਰ ਬਣਦੇ ਨੇ, ਕਾਉਂਸਲਰ ਬਣਦੇ ਨੇ, ਇਹ 3 ਟਾਇਰ ਸਿਸਟਮ ਹੈ। ਤੇ ਜੋ ਇੱਕ ਟਾਇਰ ਹੈ ਨਾ ਇਸ ਸੰਵਿਧਾਨ ਦਾ, ਉਹ ਬਿਲਕੁਲ ਹੀ ਗਾਇਬ ਹੈ, 2-2.5 ਸਾਲਾਂ ਤੋਂ ਗਾਇਬ ਹੈ। ਤੇ ਹੁਣ ਵੀ ਜੇਕਰ ਮੰਨ ਲਓ ਖਰੀਦ ਫਰੋਖਤ ਜੇਕਰ ਹੋਊਗਾ ਤਾਂ ਅਸੀਂ ਇਹੀ ਕਹਾਂਗੇ ਕਿ ਇਸ ਸੰਵਿਧਾਨ ਦਾ ਕਤਲ ਹੋ ਰਿਹਾ ਹੈ। ਜੋ ਲੋਕ ਆਪਣਾ ਰੇਟ ਲਗਾ ਰਹੇ ਨੇ ਜਾਂ ਜੋ ਲੋਕ ਬਾਰਗੇਨਿੰਗ ਕਰ ਰਹੇ ਨੇ ਜਾਂ ਜੋ ਲੋਕ ਕਿਸੇ ਦੀ ਕੀਮਤ ਲਗਾ ਕੇ, ਇਹ ਧਰਮ ਈਮਾਨ ਦੀ ਕੀਮਤ ਲਗਾ ਕੇ ਕਾਉਂਸਲਰ ਨੂੰ ਖਰੀਦ ਰਹੇ ਨੇ, ਇਹ ਸੰਵਿਧਾਨ ਦੀ ਮੂਲ ਭਾਵਨਾ ਦੇ ਖਿਲਾਫ ਹੈ। ਦੂਸਰੀ ਗੱਲ, ਮੇਰੀ ਲਾਇਲਟੀ ਇਸ ਸੰਵਿਧਾਨ ਦੇ ਪ੍ਰਤੀ ਹੈ। ਦੂਸਰਾ, ਜੋ ਕੇਜਰੀਵਾਲ ਸਾਹਿਬ ਦੀ ਲਿਖੀ ਹੋਈ ਕਿਤਾਬ ਹੈ ਨਾ, ਸਵਰਾਜ, ਮੈਂ ਸਵਰਾਜ ਦੇ ਸਿਧਾਂਤ ਤੇ ਚੱਲਦਾ ਹਾਂ, ਇਸ ਆਈਡੀਓਲੋਜੀ ਤੇ ਚੱਲਦਾ ਹਾਂ।
ਔਰ ਜੋ ਲੋਕ ਇਸ ਆਈਡੀਓਲੋਜੀ ਨੂੰ ਛੱਡ ਗਏ, ਉਹ ਮੰਨ ਕੇ ਚੱਲੋ ਕਿ ਪਾਰਟੀ ਛੱਡ ਗਏ। ਤਾਂ ਹੀ ਮੈਂ ਉਹਨਾਂ ਲੋਕਾਂ ਨੂੰ ਬੋਲਦਾ ਹਾਂ ਕਿ ਉਹ ਫਸਲੀ ਬਟੇਰ ਨੇ। ਉਹ ਅੱਜ ਇੱਧਰ ਆ ਗਏ, ਇੱਧਰ ਦੇਖ ਲਿਆ ਕਿ ਇੱਧਰ ਦੀ ਸਰਕਾਰ ਹੈ, ਤਾਂ ਉਹ ਅੱਜ ਇੱਧਰ ਆ ਗਏ, ਕੱਲ੍ਹ ਕਿਸੇ ਹੋਰ ਪਾਸੇ ਚਲੇ ਜਾਣਗੇ, ਫਸਲੀ ਬਟੇਰ। ਤਾਂ ਉਹਨਾਂ ਨੂੰ ਮੈਂ ਪਾਰਟੀ ਦਾ ਹਿੱਸਾ ਨਹੀਂ ਕਾਊਂਟ ਕਰਦਾ। ਤੇ ਜੋ ਲੋਕ ਇਸ ਸਵਰਾਜ ਦੇ ਨਾਲ ਚੱਲ ਰਹੇ ਨੇ, ਸਿਧਾਂਤ ਦੇ ਨਾਲ ਚੱਲ ਰਹੇ ਨੇ, ਆਈਡੀਓਲੋਜੀ ਦੇ ਨਾਲ ਚੱਲ ਰਹੇ ਨੇ, ਮੈਂ ਉਹਨਾਂ ਲੋਕਾਂ ਨੂੰ ਹੀ ਆਪਣੀ ਪਾਰਟੀ ਦਾ ਹਿੱਸਾ ਸਮਝਦਾ ਹਾਂ। ਮੈਂ ਹਮੇਸ਼ਾ ਆਪਣੀ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਦਾ ਹਾਂ ਔਰ ਹਮੇਸ਼ਾ ਪ੍ਰਯਾਸਰਤ ਰਹਿੰਦਾ ਹਾਂ ਕਿ ਸਾਡੀ ਪਾਰਟੀ ਮਜ਼ਬੂਤ ਹੋਵੇ ਔਰ ਆਪਣੇ ਸਿਧਾਂਤ ਤੇ ਰਹੇ। ਜਿਸ ਸਿਧਾਂਤ ਨੂੰ ਲੈ ਕੇ ਅਸੀਂ 2022 ਦੇ ਇਲੈਕਸ਼ਨ ਦੇ ਵਿੱਚ ਆਏ ਸੀ ਔਰ ਜਨਤਾ ਨੇ ਕਾਫੀ ਹੁੰਮ ਹੁਮਾ ਕੇ ਦੇਖੋ 92 ਸੀਟਾਂ ਸਾਨੂੰ ਦਿੱਤੀਆਂ, ਤਾਂ ਅਸੀਂ ਇਸ ਸਿਧਾਂਤ ਤੇ ਚੱਲਣਾ ਹੈ, ਇਸ ਸਿਧਾਂਤ ਨੂੰ ਮਜ਼ਬੂਤ ਕਰਨਾ ਹੈ, ਪਾਰਟੀ ਨੂੰ ਵੀ ਮਜ਼ਬੂਤ ਕਰਨਾ ਹੈ। ਲੇਕਿਨ ਜਨਤਾ ਨੇ ਜਿਸ ਕਿਸੇ ਨੂੰ ਕਾਉਂਸਲਰ ਬਣਾਇਆ, ਜਿਸ ਨੂੰ ਵੀ ਐਮਪੀ ਬਣਾਇਆ, ਜਿਸ ਨੂੰ ਐਮਐਲਏ ਬਣਾਇਆ, ਜਨਤਾ ਦੀਆਂ ਭਾਵਨਾਵਾਂ ਦਾ ਕਦਰ ਕਰਨਾ ਚਾਹੀਦਾ ਹੈ। ਡੈਮੋਕ੍ਰੇਸੀ ਨੂੰ ਜੇਕਰ ਬਚਾਉਣਾ ਹੈ, ਤਾਂ ਖਰੀਦ ਫਰੋਖਤ, ਬਾਰਗੇਨਿੰਗ ਦੀ ਰਾਜਨੀਤੀ ਵੀ ਖਤਮ ਕਰਨੀ ਚਾਹੀਦੀ ਹੈ। ਜਨਤਾ ਜਿਸ ਮਕਸਦ ਦੇ ਨਾਲ ਲੋਕਾਂ ਨੂੰ ਆਗੇ ਲੈ ਕੇ ਆਉਂਦੀ ਹੈ, ਚਾਹੇ ਕਾਉਂਸਲਰ ਦੇ ਰੂਪ ਦੇ ਵਿੱਚ, ਚਾਹੇ ਐਮਐਲਏ ਦੇ ਰੂਪ ਦੇ ਵਿੱਚ, ਚਾਹੇ ਐਮਪੀ ਦੇ ਰੂਪ ਦੇ ਵਿੱਚ, ਉਸ ਭਾਵਨਾ ਦਾ ਕਦਰ ਕਰਨਾ ਚਾਹੀਦਾ ਹੈ, ਆਪਣਾ ਆਪਣਾ ਕੰਮ ਕਰਨਾ ਚਾਹੀਦਾ ਹੈ। ਮੈਂ ਇਹ ਵੀ ਕਹਾਂਗਾ ਕਿ ਕਾਉਂਸਲਰ ਕਿਸੇ ਹੋਰ ਪਾਰਟੀ ਦਾ ਹੋ ਸਕਦਾ ਹੈ, ਐਮਐਲਏ ਕਿਸੇ ਹੋਰ ਪਾਰਟੀ ਦਾ ਹੋ ਸਕਦਾ ਹੈ, ਐਮਪੀ ਕਿਸੇ ਹੋਰ ਪਾਰਟੀ ਦਾ ਹੋ ਸਕਦਾ ਹੈ, ਲੇਕਿਨ ਇਹ ਜਨਤਾ ਦੀ ਮਰਜ਼ੀ ਹੈ, ਜਨਤਾ ਦੀ ਭਾਵਨਾ ਹੈ, ਜਿਸ ਕਿਸੇ ਨੂੰ ਚੁਣਦੀ ਹੈ। ਤਾਂ ਅਸੀਂ ਸਾਰਿਆਂ ਨੂੰ ਮਿਲ ਕੇ ਇਕੱਠਾ ਹੋ ਕੇ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਨਾ ਚਾਹੀਦਾ ਹੈ, ਪਾਰਟੀ ਲਾਈਨ ਤੋਂ ਉੱਪਰ ਉੱਠ ਕੇ। ਤਾਂ ਹੀ ਦੇਖੋ ਅਸੀਂ ਇਸ ਸੰਵਿਧਾਨ ਦੀ ਕਦਰ ਕਰਾਂਗੇ, ਇਸ ਪ੍ਰਜਾਤੰਤਰ ਦੀ ਕਦਰ ਕਰਾਂਗੇ। ਮੇਰੇ ਵੱਲੋਂ ਅੱਜ ਦਾ ਇਹੀ ਹੈ।
ਪਰ ਸਰ, ਕਿਹੜੇ ਕੌਂਸਲਰ ਕਿਹੜੇ ਨੇ ਜਿਹੜੇ ਵਿਕਦੇ ਪਏ ਨੇ ਤੇ ਖਰੀਦਦਾ ਕੌਣ ਪਿਆ?
ਨਹੀਂ, ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਸਾਰੇ ਅਟੈਂਡ ਕਰਦੇ ਰਹੇ ਹੋ ਕਿ ਅੱਜ ਫਲਾਣੇ ਇਧਰ ਸ਼ਾਮਿਲ ਹੋ ਗਏ ਜੀ, ਤਾਂ ਫਲਾਣੇ ਇਧਰ ਸ਼ਾਮਿਲ ਹੋ ਗਏ। ਮੈਂ ਕਿਸੇ ਦਾ ਨਾਮ ਨਹੀਂ ਲਊਂਗਾ, ਜੋ ਸ਼ਾਮਿਲ ਹੋ ਰਹੇ ਨੇ ਉਹਨਾਂ ਦਾ ਵੀ ਨਾਮ ਨਹੀਂ ਲਊਂਗਾ। ਇਹ ਸਾਰੇ ਸਨਮਾਨਿਤ ਲੋਕ ਨੇ ਜੀ, ਜਨਤਾ ਨੇ ਤਾਂ ਸਨਮਾਨਿਤ ਬਣਾਇਆ ਹੈ, ਕੋਈ ਉਸ ਸਨਮਾਨ ਨੂੰ ਸਮਝੇ ਨਾ ਜਾਂ ਨਾ ਸਮਝੇ। ਜਨਤਾ ਨੇ ਜਿਸ ਰੂਪ ਦੇ ਵਿੱਚ, ਦੇਖੋ, ਜਨਤਾ ਨੇ ਜਿਸ ਨੂੰ ਜਿਸ ਰੂਪ ਦੇ ਵਿੱਚ ਪ੍ਰੈਫਰੈਂਸ ਦਿੱਤਾ ਹੈ ਨਾ, ਉਸ ਜਨਤਾ ਦਾ ਸਨਮਾਨ ਕਰਨਾ ਚਾਹੀਦਾ ਹੈ।
ਸਾਹਿਬ, ਆਮ ਆਦਮੀ ਪਾਰਟੀ ਨੇ ਹੀ ਸਿਰਫ ਆਪਣੇ ਨਾਲ ਸੱਤ ਅੱਠ ਲਾਏ ਨੇ ਜਾਂ
ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ। ਮੈਂ ਇਹੀ ਕਹਿ ਰਿਹਾ ਹਾਂ ਕਿ ਜੋ ਇਸ ਸਵਰਾਜ ਕੇਜਰੀਵਾਲ ਸਾਹਿਬ ਦੀ ਆਈਡੀਓਲੋਜੀ ਤੇ ਚੱਲ ਰਿਹਾ ਹੈ, ਉਹ ਪਾਰਟੀ ਦਾ ਹਿੱਸਾ ਹੈ ਜੀ, ਆਮ ਆਦਮੀ ਪਾਰਟੀ ਦਾ। ਜੋ ਨਹੀਂ ਚੱਲ ਰਿਹਾ ਹੈ, ਉਹ ਪਾਰਟੀ ਛੱਡ ਗਿਆ ਜਾਂ ਉਹ ਫਸਲੀ ਬਟੇਰ ਹੈ ਜੀ।
ਠੀਕ ਹੈ। ਕੇਜਰੀਵਾਲ ਸਾਹਿਬ ਵੀ ਤੁਹਾਨੂੰ ਲੱਗਦਾ ਕਿ ਸਵਰਾਜ ਕਿਤਾਬ ਨੂੰ ਉਹਨਾਂ ਦੇ ਸਿਧਾਂਤਾਂ ਤੇ ਚੱਲ ਰਹੇ?
ਮੇਰੀ ਗੱਲ ਤਾਂ ਮੈਨੂੰ ਤਾਂ ਕੇਜਰੀਵਾਲ ਸਾਹਿਬ ਨੇ ਸ਼ਾਮਿਲ ਕਰਾਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਕਰਾਇਆ, ਅੰਮ੍ਰਿਤਸਰ ਸਰਕਟ ਹਾਊਸ ਦੇ ਵਿੱਚ ਸ਼ਾਮਿਲ ਕਰਵਾਇਆ। ਔਰ 21 ਜੂਨ 2021 ਦੀ ਗੱਲ ਹੈ, ਜ਼ਿਆਦਾ ਪੁਰਾਣੀ ਗੱਲ ਵੀ ਨਹੀਂ ਹੈ। 21 ਜੂਨ 2021 ਨੂੰ ਤੇ ਇਹ ਕਿਤਾਬ ਉਹਨਾਂ ਨੇ ਇੱਕ ਮੈਨੂੰ ਸੌਂਪ ਦਿੱਤੀ, ਆਪਣੀ ਆਈਡੀਓਲੋਜੀ ਦੇ ਦਿੱਤੀ, ਮੈਂ ਉਸ ਆਈਡੀਓਲੋਜੀ ਤੇ ਚੱਲ ਰਿਹਾ।
ਤੇ ਉਹ ਤਾਂ ਲੱਗ ਰਿਹਾ ਕਿ ਆਪ ਆਈਡੀਓਲੋਜੀ ਤੋਂ ਹਟ ਗਏ ਨੇ ਕੇਜਰੀਵਾਲ ਸਾਹਿਬ।
ਨਹੀਂ, ਕੇਜਰੀਵਾਲ ਸਾਹਿਬ ਆਪਣੀ ਆਈਡੀਓਲੋਜੀ ਤੇ ਨੇ, ਲੇਕਿਨ ਜੋ ਲੋਕ ਇੱਥੇ ਆਏ ਨੇ, ਉਹ ਇਸ ਆਈਡੀਓਲੋਜੀ ਦੇ ਹਿਸਾਬ ਦੇ ਨਾਲ ਨਹੀਂ ਚੱਲ ਰਹੇ। ਠੀਕ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ, ਕੇਜਰੀਵਾਲ ਸਾਹਿਬ ਆਪ ਲੜ ਰਹੇ ਨੇ, ਪਾਰਟੀ ਵਾਸਤੇ ਇਲੈਕਸ਼ਨ ਲੜ ਰਹੇ ਨੇ, ਉਹ ਤਾਂ ਆਪਣੀ ਆਈਡੀਓਲੋਜੀ ਦੇ ਹਿਸਾਬ ਦੇ ਨਾਲ ਲੜ ਰਹੇ ਨੇ। ਤਿੰਨ ਵਾਰ ਮੁੱਖ ਮੰਤਰੀ ਬਣ ਚੁੱਕੇ ਨੇ, ਤਿੰਨ ਵਾਰ ਨਈ ਦਿੱਲੀ ਤੋਂ ਖੁਦ ਇਲੈਕਟ ਹੋ ਚੁੱਕੇ ਨੇ, ਤਾਂ ਉਹਨਾਂ ਦੀ ਆਪਣੀ ਆਈਡੀਓਲੋਜੀ ਹੈ, ਉਹ ਆਈਡੀਓਲੋਜੀ ਹੈ।
ਲੋਕਪਾਲ ਦੀ ਗੱਲ ਕਰਕੇ ਆਏ ਸੀ, ਲੋਕਪਾਲ ਦੀ ਗੱਲ ਨਹੀਂ ਕਰਦੇ ਕੇਜਰੀਵਾਲ ਸਾਹਿਬ।
ਚਲੋ, ਅੱਜ ਅਸੀਂ ਨਗਰ ਨਿਗਮ ਦੀ ਗੱਲ ਕਰ ਰਹੇ ਹਾਂ।
ਅੱਛਾ ਸਰ,
ਆਪਣੇ ਨਗਰ ਨਿਗਮ ਦੀ, ਨਗਰ ਨਿਗਮ ਤੋਂ ਰਿਲੇਟਡ ਕੋਈ ਸਵਾਲ ਹੈ, ਮੈਨੂੰ ਦੱਸੋ।
ਤੁਹਾਡੀ ਫੋਟੋ ਲਾ ਕੇ ਲੋਕੀ ਇਲੈਕਸ਼ਨ ਲੜੇ ਤੇ ਬਾਅਦ ਚੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ।
ਦੇਖੋ, ਜੋ ਲੋਕ ਸ਼ਾਮਿਲ ਹੋ ਗਏ, ਮੈਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਹਾਂ।
ਨਹੀਂ, ਮੇਰਾ ਸਵਾਲ ਹੈ, ਆਜ਼ਾਦ ਲੜੇ।
ਮੇਰੀ ਗੱਲ ਸੁਣੋ, ਆਜ਼ਾਦ ਨਹੀਂ ਲੜੇ।
ਤੁਹਾਡੀ ਫੋਟੋ ਲਾ ਕੇ ਆਜ਼ਾਦ ਲੜੇ।
ਮੈਂ ਆਜ਼ਾਦ ਨਹੀਂ ਮੰਨਦਾ, ਕਿਸੇ ਕਾਰਨ ਬਸ ਇੱਕ ਸਟ੍ਰੈਟਜੀ ਹੁੰਦੀ। ਮੰਨ ਲਓ ਕਿਸੇ ਸੀਟ ਤੋਂ ਸਾਡੀ ਪਾਰਟੀ ਦਾ ਕੈਂਡੀਡੇਟ ਨਹੀਂ ਜਿੱਤ ਰਿਹਾ ਹੈ ਕਿਸੇ ਕਾਰਨ ਬਸ।
ਅੱਛਾ, ਤੁਸੀਂ ਆਪ ਹੀ ਖੜੇ ਕੀਤੇ?
ਨਹੀਂ, ਮੈਂ ਨਹੀਂ ਖੜਾ ਕੀਤਾ। ਉਹ ਇੱਕ ਸਟ੍ਰੈਟਜੀ, ਕੋਈ ਵੀ ਸਟ੍ਰੈਟਜੀ ਹੋ ਸਕਦੀ ਹੈ। ਮੈਂ ਜਿਨ੍ਹਾਂ ਲੋਕਾਂ ਨੇ ਸ਼ਾਮਿਲ ਕਰਾਇਆ, ਮੈਂ ਉਹਨਾਂ ਨੂੰ ਜ਼ਰੂਰ ਫੋਨ ਕਰਕੇ ਕਿਹਾ ਕਿ ਤੁਸੀਂ ਗਲਤ ਕੀਤਾ। ਜੇਕਰ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਤਾਂ ਜੋ ਮੇਰੇ ਨਾਲ ਅਟੈਚਡ ਹੈ, ਉਹ ਆਲਰੇਡੀ ਆਮ ਆਦਮੀ ਪਾਰਟੀ ਦਾ ਹਿੱਸਾ ਹੈ। ਜਿੱਥੇ ਤੁਸੀਂ ਮੈਨੂੰ ਕਹੋਗੇ ਵੋਟ ਕਰਨ ਵਾਸਤੇ, ਅਗਲਾ ਵੋਟ ਕਰੇਗਾ। ਲੇਕਿਨ ਉਹ ਗਲਤੀ ਉਹਨਾਂ ਲੋਕਾਂ ਨੇ ਕੀਤੀ, ਸੁਣੋ, ਉਹਨਾਂ ਲੋਕਾਂ ਨੇ ਗਲਤੀ ਕੀਤੀ, ਇਹੀ ਫਸਲੀ ਬਟੇਰ ਲੋਕ ਨੇ ਜੀ। ਫਸਲੀ ਬਟੇਰ ਨੇ ਜੋ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ, ਤੇ ਇਸ ਕਰਕੇ ਉਹ ਆਲਰੇਡੀ ਪਾਰਟੀ ਦਾ ਹਿੱਸਾ ਸੀ। ਮੰਨ ਲਓ ਮੇਰੇ ਨਾਲ ਹੈ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹਾਂ, ਜਿੱਥੇ ਮੈਂ ਜਾਵਾਂਗਾ ਅਗਲਾ ਜਾਏਗਾ, ਤਾਂ ਉਹਨਾਂ ਲੋਕਾਂ ਨੇ ਗਲਤ ਕੀਤਾ ਹੈ।
ਅੱਛਾ, ਪਰ ਤੁਹਾਨੂੰ
ਕਿਉਂਕਿ ਉਸ ਤੋਂ ਪਹਿਲਾਂ ਵੀ ਮੈਂ ਚਾਰ ਵਾਰੀ ਬੋਲ ਚੁੱਕਿਆ ਸੀ ਅਸੈਂਬਲੀ ਦੇ ਵਿੱਚ। ਕਾਲ ਅਟੈਂਸ਼ਨ ਦਾ ਮਤਲਬ ਕੀ ਹੁੰਦਾ ਕਿ ਜੋ ਪਾਣੀ ਹੈ ਨਾ, ਉਹ ਸਰ ਤੋਂ ਉੱਪਰ ਨਿਕਲ ਗਿਆ ਹੈ। ਤਾਂ ਮੈਂ ਕਾਲ ਅਟੈਂਸ਼ਨ ਮੂਵ ਕੀਤਾ ਸੀ ਔਰ ਜ਼ੋਰਦਾਰ ਅਸੀਂ ਬਹਿਸ ਕੀਤੀ। ਉਹ ਮੈਂ ਆਪਣੀ ਗੱਲ ਨਹੀਂ ਕੀਤੀ, ਮੈਂ ਜਨਤਾ ਦੀ ਗੱਲ ਇੱਕ ਮਿੰਟ ਸੁਣੋ।
ਸਰ, ਤੁਸੀਂ ਸੱਤਾ ਸਰਕਾਰ ਚੋਂ ਇਹ ਗੱਲ ਤੁਸੀਂ ਵਿਪਕਸ਼ ਹੋ ਤੇ ਜੱਚਦੀ ਹੈ, ਲੇਕਿਨ ਸੱਤਾ ਸਰਕਾਰ ਚ ਹੋ ਕੇ ਤੁਹਾਡੀ ਸੁਣਵਾਈ ਨਹੀਂ ਹੋਣੀ ਤੇ ਫਿਰ ਕਿੱਦਾਂ ਚੱਲੇਗੀ?
ਮੇਰੀ ਗੱਲ ਮੇਰੀ ਸੁਣਵਾਈ 100% ਹੈ, ਮੇਰੀ ਸੁਣਵਾਈ 100% ਮੇਰੀ ਗੱਲ ਸੁਣੋ, ਜੇਕਰ ਮੰਨ ਲਓ ਨਗਰ ਕੌਂਸਲ ਆਪਣਾ ਕੰਮ ਨਹੀਂ ਕਰ ਰਹੀ ਹੈ, ਨਗਰ ਨਿਗਮ ਆਪਣਾ ਕੰਮ ਨਹੀਂ ਕਰ ਰਿਹਾ, ਮੈਂ ਤੇ ਇਹੀ ਕਿਹਾ ਨਾ ਉੱਥੇ ਕਿ ਸਾਡਾ ਇੱਕ ਜੇਈ ਜੋ ਹੈ, ਇੱਕ ਜੇਈ ਮੁੱਖ ਮੰਤਰੀ ਤੋਂ ਵੱਧ ਪਾਵਰ ਰੱਖਦਾ ਹੈ, ਉੱਥੇ ਮੁੱਖ ਮੰਤਰੀ ਵੀ ਬੈਠੇ ਸੀ।
ਕੰਮ ਤੇ ਹੋਈ ਨਹੀਂ, ਤੁਸੀਂ ਆਪੇ ਲਿਖਿਆ ਨਾ।
ਮੈਂ ਉੱਥੇ ਇਹ ਵੀ ਕਿਹਾ ਕਿ ਮੰਤਰੀ ਸਾਹਿਬ, ਤੁਹਾਡੀ ਗੱਲ ਤੁਹਾਡੇ ਮਹਿਕਮੇ ਦੇ ਅਫਸਰ ਨਹੀਂ ਸੁਣਦੇ ਜੀ, ਤੁਸੀਂ ਕਰਨਾ ਚਾਹੁੰਦੇ, ਮੈਂ ਕੋਈ ਚੀਜ਼ ਨਹੀਂ ਹਾਂ, ਮੈਂ ਤਾਂ ਮੰਤਰੀ ਦੇ ਰਾਹੀਂ ਕੰਮ ਕਰਾਉਣਾ ਹੈ ਜੀ। ਸਾਡਾ ਇੱਥੇ ਰੋਲ ਨਹੀਂ ਹੈ ਕਿ ਅਸੀਂ ਜੇਈ ਨੂੰ ਫੋਨ ਕਰੀਏ, ਐਸਡੀਓ ਨੂੰ ਫੋਨ ਕਰੀਏ, ਐਮਐਲਏ ਦਾ ਕੰਮ ਨਹੀਂ ਹੈ। ਅਸੀਂ ਆਪਣਾ ਹੈਲਪਲਾਈਨ ਬਣਾਇਆ, 4135 ਐਮਐਲਏ ਹੋਣਗੇ ਜੀ, ਕਿਸੇ ਵੀ ਥਾਂ ਤੇ ਨਹੀਂ ਹੈ, ਮੈਂ ਪਤਾ ਵੀ ਕਰਾਇਆ। ਹੈਲਪਲਾਈਨ ਮੈਂ ਤਾਂ ਬਣਾਇਆ ਕਿਉਂਕਿ ਸਾਡੀ ਨਗਰ ਕੌਂਸਲ ਨਹੀਂ ਸੀ, ਕੋਈ ਕਾਉਂਸਲਰ ਨਹੀਂ ਸੀ, ਤਾਂ ਲੋਕ ਕਾਫੀ ਪਰੇਸ਼ਾਨ ਹੁੰਦੇ ਸੀ, ਤਾਂ ਮੈਂ ਆਪਣੇ ਹਲਕੇ ਦੀ ਜਨਤਾ ਵਾਸਤੇ ਮੈਂ ਹੈਲਪਲਾਈਨ ਬਣਾਇਆ, ਜੋ 964638 85205 ਦਾ ਨੰਬਰ ਹੈ ਕਿ ਤੁਸੀਂ ਆਪਣੀ ਸਮੱਸਿਆ ਉਸ ਦੇ ਉੱਤੇ ਦੱਸੋ। ਮੈਂ ਜਦੋਂ ਹਲਕੇ ਦੇ ਵਿੱਚ ਆਉਂਦਾ ਹਾਂ, ਮੈਨੂੰ ਦੱਸੋ, ਮੈਨੂੰ ਫੋਨ ਕਰਕੇ ਬੁਲਾਓ। ਅਸੀਂ ਡਿਫਰੈਂਸ਼ੀਏਟਲੀ ਕੰਮ ਕੀਤਾ ਜੀ, ਪਬਲਿਕ ਇੰਟਰਸਟ ਦੇ ਵਿੱਚ ਕੰਮ ਕੀਤਾ। ਤੇ ਜੇਕਰ ਮੈਂ ਜਨਤਾ ਦੀ ਗੱਲ ਨਹੀਂ ਰੱਖਦਾ ਹਾਂ ਨਾ, ਤੁਸੀਂ ਦੇਖੋ, 2 ਤਾਰੀਖ ਨੂੰ ਮਾਫੀਆ ਦੀ ਗੱਲ ਕੀਤੀ, 3 ਤਾਰੀਖ ਨੂੰ ਕਾਲ ਅਟੈਂਸ਼ਨ ਮੂਵ ਕੀਤਾ ਸੀ ਮੈਂ, ਪੂਰੇ 117 ਐਮਐਲਏ ਨੇ, 117 ਹਲਕੇ ਨੇ। ਸੀਵਰੇਜ ਪਾਣੀ ਦੇ ਮੁੱਦੇ ਤੇ ਇਹ ਸਾਰਾ ਪੰਜਾਬ ਪਰੇਸ਼ਾਨ ਹੈ ਜੀ, ਲੇਕਿਨ ਕਾਲ ਅਟੈਂਸ਼ਨ ਨੋਟਿਸ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪੂਰੇ ਪੰਜਾਬ ਦੇ ਵਿੱਚ, ਠੀਕ ਹੈ। ਤੇ ਮੈਂ ਅੰਮ੍ਰਿਤਸਰ ਦੀ ਗੱਲ ਕੀਤੀ, ਇੱਕ ਹਲਕੇ ਦੀ ਗੱਲ ਨਹੀਂ ਕੀਤੀ, ਮੈਂ ਸਾਰੇ ਸ਼ਹਿਰ ਦੀ ਗੱਲ ਕੀਤੀ, ਚਾਹੇ ਛੇਹਰਟਾ ਹੈ, ਖੰਡਵਾਲਾ ਹੈ, ਮੈਂ ਨਾਂ ਵੀ ਹਰ ਮੁਹੱਲੇ ਦਾ, ਨਮਕ ਮੰਡੀ, ਕਟਰਾ ਜੈਮਲ ਸਿੰਘ, ਕਟਰਾ ਅਹਲੂਵਾਲੀਆ, ਕਟਰਾ ਸਫੇਦ, ਬੇਰੀ ਗੇਟ, ਇੱਕ ਇੱਕ ਨਾਮ ਲੈ ਕੇ ਮੈਂ ਬੋਲਿਆ ਜੀ। ਬਟਾਲਾ ਰੋਡ, ਚਾਹੇ ਵਿਜੇ ਨਗਰ ਹੈ, ਚਾਹੇ ਭਾਰਤ ਨਗਰ ਹੈ, ਦੂਸਰੀ ਸਾਈਡ ਮਜੀਠਾ ਰੋਡ, ਇੱਕ ਇੱਕ ਏਰੀਏ ਦਾ ਨਾਂ ਲੈ ਕੇ, ਗੋਪਾਲ ਨਗਰ, ਇਧਰ ਚਾਂਦ ਐਵਨਿਊ। ਦੇਖੋ, ਅਸੀਂ ਕਮੇਟੀ ਵੀ ਵਿਧਾਨ ਸਭਾ ਦੀ ਜਿਹੜੀ ਪੰਚਾਇਤੀ ਰਾਜ ਕਮੇਟੀ ਹੁੰਦੀ ਹੈ, ਗਗਨ ਜੀ ਸਾਡੇ ਨਾਲ ਬੈਠੇ ਨੇ, ਸਾਡਾ ਪੰਚਾਇਤ ਦੇ ਕੋਆਰਡੀਨੇਟਰ ਨੇ। ਅਸੀਂ ਚਾਂਦ ਐਵਨਿਊ ਬਾਬਾ ਦੀਪ ਸਿੰਘ ਕਾਲੋਨੀ ਪੰਚਾਇਤ ਹੈ ਇੱਥੇ ਜੀ, ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਨੂੰ ਬੇਨਤੀ ਕਰਕੇ ਇੱਥੇ ਅਸੀਂ ਲੈ ਕੇ ਆਏ ਕਿ ਆਓ ਤੁਸੀਂ ਸਾਡੀ ਪੰਚਾਇਤ ਦੀ ਸਮੱਸਿਆ ਦੇਖੋ। ਜੇਕਰ ਮੰਨ ਲਓ ਕੰਪਲਾਈਂਸ ਨਹੀਂ ਹੋ ਰਿਹਾ ਹੈ ਨਾ, ਤਾਂ ਕਮੇਟੀ ਦੀ ਅਵਹੇਲਨਾ ਹੋ ਰਹੀ ਹੈ, ਵਿਧਾਨ ਸਭਾ ਦੀ ਅਵਹੇਲਨਾ ਹੋ ਰਹੀ ਹੈ। ਮੈਂ ਸਰਕਿਟ ਹਾਊਸ ਦੀ ਗੱਲ ਕੀਤੀ, ਜੇਕਰ ਸਰਕਿਟ ਹਾਊਸ ਮੇਰੇ ਬੋਲਣ ਦੇ ਬਾਵਜੂਦ, ਮੰਤਰੀ ਸਾਹਿਬ ਦੇ ਆਸ਼ਵਾਸਨ ਦੇ ਬਾਵਜੂਦ ਸਰਕਿਟ ਹਾਊਸ ਜਨਤਾ ਦੇ ਹਵਾਲੇ ਨਹੀਂ ਕੀਤਾ ਗਿਆ, ਠੀਕ ਹੈ ਕਿ ਨਹੀਂ, ਉਹ ਕਬਜ਼ਾ ਨਹੀਂ ਛੁਡਾਇਆ ਗਿਆ, ਤਾਂ ਪੰਜਾਬ ਦੀ ਜਨਤਾ ਦੀ ਤੋਹੀਨ ਹੈ ਜੀ, ਕੁੰਵਰ ਵਿਜੇ ਪ੍ਰਤਾਪ ਦੀ ਤੋਹੀਨ ਨਹੀਂ ਹੈ। ਮੈਂ ਵੀ ਉਸ 3 ਕਰੋੜ ਦੇ ਵਿੱਚ ਇੱਕ ਹਿੱਸਾ ਹਾਂ। ਉਹ ਤਾਂ ਲੋਕਾਂ ਨੇ ਮੈਨੂੰ ਇੱਕ ਆਪਣਾ ਪ੍ਰਤੀਨਿਧੀ ਬਣਾਇਆ। ਮੇਰਾ ਕੰਮ ਹੈ ਉਹਨਾਂ ਦੀ ਗੱਲ ਸਾਹਮਣੇ ਰੱਖਣਾ, ਠੀਕ ਹੈ। ਤੇ ਜੇਕਰ ਮੰਨ ਲਓ ਕਾਰਵਾਈ ਨਹੀਂ ਹੋ ਰਹੀ ਹੈ, ਤਾਂ ਉਹ ਜਨਤਾ ਦੀ ਤੋਹੀਨ ਹੈ।
ਕੁੰਵਰ ਸਾਹਿਬ, ਪੰਜਾਬ ਨੂੰ ਗੈਂਗਸਟਰਾਂ ਦੇ ਹਵਾਲੇ ਕਰ ਦਿੱਤਾ ਜਾ ਰਿਹਾ ਹੈ।
ਨਹੀਂ, ਦੇਖੋ, ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਇਸ ਮੁੱਦੇ ਦੇ ਉੱਤੇ ਅਸੀਂ ਸੈਪਰੇਟ ਚਾਹੇ ਕਹੋਗੇ ਤਾਂ ਪ੍ਰੈਸ ਬਰੀਫਿੰਗ ਰੱਖ ਲਵਾਂਗੇ, ਚਾਹੇ ਤੁਸੀਂ ਇੱਕ ਇੰਟਰਵਿਊ ਕਰਨਾ ਹੈ ਕਰ ਲਓ। ਅੱਜ ਦਾ ਮੇਰਾ ਵਿਸ਼ਾ ਸਿਰਫ ਤੇ ਸਿਰਫ ਨਗਰ ਕੌਂਸਲ ਦਾ ਇਲੈਕਸ਼ਨ, ਤੇ ਮੇਰਾ ਇਹੀ ਹੈ ਕਿ ਦੇਖੋ, ਇਹਨਾਂ ਨੂੰ ਓਥ ਦਿਲਵਾ ਦਿੱਤਾ ਜਾਵੇ, ਕਾਉਂਸਲਰ ਆਪਣਾ ਕੰਮ ਸ਼ੁਰੂ ਕਰ ਦੇਣ ਜੀ। ਇਹ ਕੁੰਵਰ ਵਿਜੇ ਪ੍ਰਤਾਪ, ਦੇਖੋ, ਮੈਂ ਤਾਂ 24 ਆਵਰ ਜਨਤਾ ਵਾਸਤੇ ਸਮਰਪਿਤ ਹਾਂ। ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਮੈਂ 3-4 ਮਹੀਨਿਆਂ ਤੋਂ ਨਿੱਜੀ ਤੌਰ ਤੇ, ਪਰਿਵਾਰਿਕ ਤੌਰ ਤੇ ਜੋ ਸੈਟਬੈਕ ਮੈਨੂੰ ਮਿਲਿਆ ਜੀ, ਮੇਰੀ ਵਾਈਫ ਦੇ ਦੇਹਾਂਤ ਤੋਂ ਬਾਅਦ, ਉਸ ਸਮੇਂ ਮੈਂ ਪੂਰਨ ਤੌਰ ਤੇ ਰਾਜਨੀਤੀ ਦੇ ਵਿੱਚ ਨਹੀਂ ਆ ਪਾਇਆ ਹਾਂ, ਕਿਉਂਕਿ ਮੇਰੀ ਅੱਜ ਪ੍ਰਾਇਓਰਿਟੀ ਮੇਰਾ ਪਰਿਵਾਰ ਹੈ, ਮੇਰੇ ਬੱਚੇ ਨੇ। ਇਸ ਤੋਂ ਬਾਵਜੂਦ ਵੀ ਜਿੰਨਾ ਸਮਾਂ ਮਿਲਦਾ ਹੈ, ਮੈਂ 24 ਆਵਰ ਜਨਤਾ ਵਾਸਤੇ ਸਮਰਪਿਤ ਹਾਂ। ਅਸੀਂ ਤਾਂ ਪਰਿਵਾਰ ਨੂੰ, ਸਭ ਚੀਜ਼ ਨੂੰ ਦੇਖੋ ਛੱਡ ਕੇ ਅਸੀਂ ਜਨਤਾ ਵਾਸਤੇ ਸਮਰਪਿਤ ਹਾਂ। ਤੁਹਾਨੂੰ ਗੈਂਗਸਟਰਸ ਵੀ ਮਿਲ ਜਾਣਗੇ, ਤਾਂ ਹੀ ਮੈਂ ਫਸਲੀ ਬਟੇਰ ਕਹਿ ਰਿਹਾ ਹਾਂ ਕਿ ਮੈਂ ਉੱਥੇ ਆਪਣੇ ਆਪ ਨੂੰ ਕੰਫਰਟੇਬਲ ਨਹੀਂ ਮਹਿਸੂਸ ਕਰਦਾ ਹਾਂ। ਉੱਥੇ ਕੇਜਰੀਵਾਲ ਸਾਹਿਬ ਨੂੰ ਵੀ ਨਹੀਂ ਕਰਨਗੇ। ਜੇਕਰ ਤੁਸੀਂ ਜੋ ਲੋਕ ਸ਼ਾਮਿਲ ਹੋਏ ਨੇ ਜਾਂ ਜੋ ਲੋਕ ਅੱਜ ਸੋ ਕਾਲਡ ਹਿੱਸਾ ਬਣ ਚੁੱਕੇ ਨੇ ਪਾਰਟੀ ਦਾ, ਅਸੀਂ ਤਾਂ ਕੇਜਰੀਵਾਲ ਸਾਹਿਬ ਜਾਂ ਸਿਸੋਦੀਆ ਸਾਹਿਬ ਦੀ ਇਹੀ ਸ਼ੈਲੀ ਰਹੀ ਹੈ, ਉਹ ਇਹੀ ਬੋਲਦੇ ਰਹੇ ਨੇ ਕਿ ਦੂਸਰੀਆਂ ਪਾਰਟੀਆਂ ਦਾ ਅਸੀਂ ਕਚਰਾ ਆਪਣੇ ਆਪ ਦੇ ਵਿੱਚ ਨਹੀਂ ਸ਼ਾਮਿਲ ਕਰਨਾ ਹੈ ਆਮ ਆਦਮੀ ਪਾਰਟੀ ਦੇ ਵਿੱਚ।
ਪਰ ਕਿਆ ਹੋ ਰਿਹਾ?
ਲੇਕਿਨ ਮੇਰੀ ਗੱਲ ਸੁਣੋ, ਅਸੀਂ ਆਪ ਹੀ ਕਿਹਾ ਸੀ ਨਾ ਕਿ ਕਚਰਾ ਨਹੀਂ ਸ਼ਾਮਿਲ ਕਰਨਾ ਹੈ, ਤੇ ਦੂਸਰੀਆਂ ਪਾਰਟੀਆਂ ਨੇ ਕਚਰਾ ਸੁੱਟਤਾ, ਤਾਂ ਉਹ ਇਧਰ ਆ ਗਏ, ਭਾਵੇਂ ਜਿਸ ਤਰੀਕੇ ਦੇ ਨਾਲ ਵੀ ਆਏ, ਇਹ ਸਾਰੇ ਫਸਲੀ ਬਟੇਰੇ ਨੇ। ਤਾਂ ਮੈਂ ਆਪਣੇ ਆਪ ਹੀ ਪਾਰਟੀ ਦੀ ਹਾਈ ਲੈਵਲ ਦੀ ਲੀਡਰਸ਼ਿਪ ਨੂੰ ਕਹਿ ਚੁੱਕਿਆ ਹਾਂ ਕਿ ਜਿੱਥੇ ਮੇਰੀ ਲੋੜ ਹੋਵੇ, ਮੈਨੂੰ ਉੱਥੇ ਬੁਲਾਓ। ਥਾਂ ਥਾਂ ਤੇ ਦੇਖੋ, ਹਰ ਥਾਂ ਤੇ ਮੈਂ ਇਸੇ ਕਰਕੇ ਨਹੀਂ ਜਾਂਦਾ ਹਾਂ। ਇੱਕ ਬ੍ਰਾਂਡ ਹੁੰਦਾ ਹੈ ਜੀ, ਮੈਂ ਤੁਹਾਨੂੰ ਸਪਸ਼ਟ ਬੋਲਦਾ ਹਾਂ। ਕੇਜਰੀਵਾਲ ਸਾਹਿਬ ਜੇਕਰ ਆਏ 2022 ਇਲੈਕਸ਼ਨ ਤੋਂ ਪਹਿਲਾਂ 2021 ਦੇ ਵਿੱਚ, ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਹੀ ਸ਼ਾਮਿਲ ਕਰਾਉਣ ਵਾਸਤੇ ਆਏ ਸੀ, ਇੱਕ ਬ੍ਰਾਂਡ ਲੈ ਕੇ ਆਏ ਸੀ। ਮੈਂ ਉਸ ਬ੍ਰਾਂਡ ਨੂੰ ਕਦੇ ਵੀ ਕਮਜ਼ੋਰ ਨਹੀਂ ਹੋਣ ਦੇਵਾਂਗਾ।
ਨਹੀਂ, ਪਰ ਤੁਹਾਡੇ ਬ੍ਰਾਂਡ ਦੀ ਵੈਲਿਊ ਕਿਉਂ ਨਹੀਂ ਲਿੱਤੀ ਜਾ ਰਹੀ?
ਆਪਣੇ ਵੱਲੋਂ, ਮੇਰੀ ਗੱਲ ਤਾਂ ਸੁਣੋ।
ਮੇਰਾ ਸਵਾਲ ਹੈ।
ਉਹ ਬ੍ਰਾਂਡ ਇਹ ਜਿਹੀ ਚੀਜ਼ ਰਹੇਗਾ, ਉਹਦੇ ਵਿੱਚ ਅਸੀਂ ਵਾਧਾ ਹੀ ਕਰਾਂਗੇ ਜੀ, ਘਾਟਾ ਨਹੀਂ ਹੋਣ ਦੇਵਾਂਗੇ।
ਸਰ, ਹਾਊਸ ਵਿੱਚ ਲੋੜ ਪੈਣੀ ਹੈ ਐਮਐਲਏ ਦੇ ਵੋਟ ਦੀ।
ਦੇਖੋ, ਜਨਤਾ ਹੈ, ਅੰਮ੍ਰਿਤਸਰ ਦੀ ਜਨਤਾ ਹੈ, ਅੰਮ੍ਰਿਤਸਰ ਦੀ ਜਨਤਾ ਹੈ, ਪੰਜਾਬ ਦੀ ਜਨਤਾ ਹੈ, ਜੇਕਰ ਮੇਰੇ ਤੇ ਵਿਸ਼ਵਾਸ ਕਰਦੀ ਹੈ ਤਾਂ ਹੀ ਕੇਜਰੀਵਾਲ ਸਾਹਿਬ ਆਏ ਨੇ। ਤਾਂ ਉਸ ਵਿਸ਼ਵਾਸ ਨੂੰ ਹਮੇਸ਼ਾ ਕਾਇਮ ਰੱਖਣਾ ਹੈ, ਉਸ ਵਿਸ਼ਵਾਸ ਨੂੰ ਵਧਾਉਣਾ ਹੈ। ਤਾਂ ਹੀ ਮੇਰੇ ਵਾਸਤੇ ਅੱਜ ਵੀ ਸਵਰਾਜ ਜ਼ਿਆਦਾ ਇੰਪੋਰਟੈਂਟ ਹੈ, ਇਸ ਮੁਲਕ ਦਾ ਸੰਵਿਧਾਨ ਜ਼ਿਆਦਾ ਇੰਪੋਰਟੈਂਟ ਹੈ।
ਤੁਹਾਡੇ ਨਾਮ
ਜੇਕਰ ਮੰਨ ਲਓ, ਮੇਰੀ ਗੱਲ ਸੁਣੋ, ਇਸ ਦੇ ਖਿਲਾਫ ਜੇਕਰ ਮੈਂ ਕੋਈ ਕੰਮ ਕਰਦਾ ਹਾਂ, ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ, ਜਨਤਾ ਸਵਾਲ ਕਰ ਸਕਦੀ ਹੈ। ਅਸੀਂ ਸਹੁੰ ਸੰਵਿਧਾਨ ਦੀ ਚੁੱਕ ਕੇ ਆਉਂਦੇ ਹਾਂ, ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਹਾਂ, ਪਾਰਟੀ ਦੀ ਆਈਡੀਓਲੋਜੀ ਨੂੰ ਲੈ ਕੇ ਸ਼ਾਮਿਲ ਹੁੰਦੇ ਹਾਂ।
ਹੁਣ ਗੈਂਗਸਟਰ ਕਿਹੜੇ ਨੇ ਜਿਨ੍ਹਾਂ ਨੂੰ ਸ਼ਾਮਲ ਕਰਵਾਇਆ ਜਾ ਰਿਹਾ ਹੈ?
ਗੈਂਗਸਟਰ ਸ਼ਾਮਲ ਕੀਤੇ ਨੇ, ਤੁਸੀਂ ਕਹਿੰਦੇ ਵੀ ਗੈਂਗਸਟਰ ਸ਼ਾਮਲ ਕੀਤੇ ਨੇ। ਅੰਮ੍ਰਿਤਸਰ ਦੇ ਵਿੱਚ ਹੈਗਾ ਵੀ ਗੈਂਗਸਟਰ ਸ਼ਾਮਲ ਕੀਤਾ?
ਮੈਂ ਨਹੀਂ ਕਹਾਂਗਾ, ਮੈਂ ਦੇਖੋ, ਮੈਂ ਤਾਂ ਹੀ ਕਿਹਾ ਨਾ ਕਿ ਲੋਕ ਫਸਲੀ ਬਟੇਰੇ ਨੇ ਜੋ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ।
ਕੌਣ ਨੇ? ਨਾਮ ਹੀ ਦੱਸੋ।
ਨਹੀਂ, ਮੈਂ ਪਹਿਲਾਂ ਹੀ ਕਿਹਾ ਕਿ ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ। ਮੈਂ ਇਸ ਵਾਸਤੇ ਨਹੀਂ ਬੁਲਾਇਆ। ਮੇਰਾ ਅੱਜ ਮਕਸਦ ਇਹ ਹੈ ਤੁਹਾਨੂੰ ਬੁਲਾਉਣ ਦਾ ਕਿ ਨਗਰ ਕੌਂਸਲ ਦਾ ਗਠਨ ਹੋਣਾ ਚਾਹੀਦਾ ਹੈ, ਕਾਉਂਸਲਰ ਨੂੰ ਓਥ ਦਿਲਾਉਣਾ ਚਾਹੀਦਾ ਹੈ। ਮੇਅਰ ਦਾ ਇਲੈਕਸ਼ਨ ਤੁਸੀਂ ਅੱਜ ਕਰਾਓ, 6 ਮਹੀਨੇ ਬਾਅਦ ਕਰਾਓ, ਸਾਲ ਬਾਅਦ ਕਰਾਓ, ਨਾ ਕਰਾਓ, ਮੇਅਰ ਜੋ ਹੈ ਉਹ ਨਗਰ ਕੌਂਸਲ ਦਾ ਪ੍ਰਮੁੱਖ ਹੁੰਦਾ ਹੈ, ਲੇਕਿਨ ਪਹਿਲਾਂ ਕਾਉਂਸਲਰ ਦਾ ਓਥ ਹੋਣਾ ਚਾਹੀਦਾ ਹੈ ਨਾ, ਕਾਉਂਸਲਰ ਦੀ ਓਥ ਟੇਕਿੰਗ ਸੈਰੇਮਨੀ ਹੋਣੀ ਚਾਹੀਦੀ ਹੈ। ਨਗਰ ਕੌਂਸਲ ਦਾ
ਜੀ, ਲੱਗਦਾ ਕਿ ਲੋਕ ਇਸ ਵੇਲੇ ਨਬਜ਼ ਫੜ ਚੁੱਕੇ ਨੇ ਕਿ ਆਮ ਆਦਮੀ
ਗੈਂਗਸਟਰ ਸ਼ਾਮਲ ਹੋਏ ਨੇ? ਕਿਆ ਗੈਂਗਸਟਰ ਸ਼ਾਮਲ ਹੋਏ ਨੇ?
ਮੈਂ ਤਾਂ ਹੀ ਦੇਖੋ, ਉਹ ਲੋਕ ਵੀ ਅੱਜ ਸ਼ਾਮਿਲ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ, ਕਿਉਂਕਿ ਤੁਸੀਂ ਦੇਖੋ ਪੁਲਿਸ ਦੇ ਵਿੱਚ ਰਹੇ ਹਾਂ 23 ਸਾਲ, ਤੇ ਅਖੀਰਲਾ ਜਿਹੜਾ 5 ਸਾਲ ਸੀਗਾ ਉਹ ਐਂਟੀ ਗੈਂਗਸਟਰ ਜੋ ਵਿੰਗ ਹੈ, ਅੱਜ ਉਹਦਾ ਨਾਂ ਏਜੀਟੀਐਫ ਹੈ, ਉਦੋਂ ਐਸਟੀਐਫ ਹੁੰਦਾ ਸੀ, ਮੈਂ ਉਸੇ ਦਾ ਮੁਖੀ ਹੁੰਦਾ ਸੀ। ਬਤੌਰ ਆਈਜੀ ਮੈਂ ਕੰਮ ਉਸੇ ਮਹਿਕਮੇ ਦੇ ਵਿੱਚ ਕੀਤਾ। ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਗੈਂਗਸਟਰ ਆਫ ਗੈਂਗਸਟਰਸ, ਔਰ ਮੇਰੇ ਬੌਸ ਮਾਨਯੋਗ ਡੀਜੀਪੀ ਸਾਹਿਬ ਅੱਜ ਨੇ, ਉਹ ਉਦੋਂ ਹੁੰਦੇ ਸੀ, ਤੇ ਅਸੀਂ ਜਿਨ੍ਹਾਂ ਲੋਕਾਂ ਨੂੰ ਗੈਂਗਸਟਰ ਆਫ ਗੈਂਗਸਟਰ ਕੈਟੇਗਰਾਈਜ਼ ਕੀਤਾ ਸੀ, ਉਹ ਵੀ ਸਾਡੀ ਪਾਰਟੀ ਦਾ ਹਿੱਸਾ ਬਣ ਗਏ। ਮੈਂ ਹਰ ਫੋਰਮ ਤੇ ਕਿਹਾ ਕਿ ਇਹ ਸਭ ਗਲਤ ਹੋ ਰਿਹਾ ਹੈ, ਜਨਤਾ ਨੇ ਸਾਡੇ ਤੇ ਵਿਸ਼ਵਾਸ ਨਹੀਂ ਕਰਨਾ ਹੈ। ਤੁਸੀਂ ਪੁੱਛ ਰਹੇ ਹੋ, ਮੈਂ ਕਲੀਅਰ ਦੱਸ ਦੇਣਾ। ਅਸੀਂ ਇਸੇ ਸ਼ਹਿਰ ਦੇ ਵਿੱਚ ਜੋ ਲੋਕ ਇਹ ਸਮਝਦੇ ਸੀ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਛੱਡ ਕੇ ਜਾਣਾ ਪਊਗਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ, ਆਮ ਆਦਮੀ ਪਾਰਟੀ ਦੇ ਵਿੱਚ, ਮੈਂ ਉਹਨਾਂ ਨੂੰ ਹਿੱਸਾ ਨਹੀਂ ਸਮਝਦਾ ਹਾਂ, ਲੇਕਿਨ ਉਹ ਵੱਡੇ ਲੀਡਰ ਬਣ ਰਹੇ ਹਨ। ਕੋਈ ਆਪਣੇ ਆਪ ਨੂੰ ਡਿਪਟੀ ਮੇਅਰ ਵਾਸਤੇ ਪੇਸ਼ ਕਰ ਰਿਹਾ ਹੈ।
ਬਿਲਕੁਲ, ਬਿਲਕੁਲ।
ਸੁਣੋ, ਕੋਈ ਅਗਲਾ ਐਮਐਲਏ ਵਾਸਤੇ ਪੇਸ਼ ਕਰ ਰਿਹਾ ਹੈ।
ਬਿਲਕੁਲ, ਹਾਂ।
ਦੁੱਖ ਤਾਂ ਮੈਨੂੰ ਵੀ ਹੁੰਦਾ ਹੈ ਔਰ ਜਨਤਾ ਜੋ ਸ਼ਹਿਰ ਦੀ ਜਨਤਾ ਹੈ ਨਾ, ਸਹਿਮ ਜਾਂਦੀ ਹੈ। ਲੇਕਿਨ ਇੱਕ ਚੀਜ਼ ਜੀ, ਮੈਂ ਆਖਰੀ ਲਾਈਨ ਆਪਣੇ ਵੱਲੋਂ ਇਸ ਜਨਤਾ ਨੂੰ, ਅੰਮ੍ਰਿਤਸਰ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਇਹ ਵਿਸ਼ਵਾਸ ਦਿਲਾਉਂਦਾ ਔਰ ਹਮੇਸ਼ਾ ਸੱਚਾਈ ਦੇ ਨਾਲ ਖੜਨਾ ਹੈ ਔਰ ਰਾਜਨੀਤੀ ਵੀ ਕਰਨੀ ਹੈ ਨਾ, ਉਸੇ ਤਰੀਕੇ ਦੇ ਨਾਲ। ਮੇਰੀ ਪੁਲਿਸਿੰਗ ਨੂੰ ਪਸੰਦ ਕੀਤਾ। ਡਾਂਗ ਸਾਹਿਬ ਹੁੰਦੇ ਸੀ, ਠੀਕ ਹੈ ਨਾ, ਕਾਮਰੇਡ ਡਾਂਗ ਸਾਹਿਬ ਹੁੰਦੇ ਸੀ। ਉਦੋਂ ਜਦੋਂ ਲੇਖ ਲਿਖਦੇ ਸੀ ਨਾ, ਤਾਂ ਉਹ ਬੋਲਦੇ ਸੀ, "A police officer with a difference, a police officer with a difference, Kunwar Vijay Pratap Singh." ਉਹਨਾਂ ਨੇ ਇੱਕ ਦਿੱਤਾ ਸੀ ਕਿ police officer with a difference, ਇੱਕ ਵੱਖਰੇ ਕਿਸਮ ਦਾ ਪੁਲਿਸ ਅਫਸਰ ਹੈ। ਮੈਂ ਅੱਜ ਵੀ ਦਾਅਵੇ ਦੇ ਨਾਲ ਕਹਿੰਦਾ ਹਾਂ ਕਿ ਅੱਜ ਵੀ a politician with a difference। ਮੈਂ ਆਪਣਾ ਵਹੀ ਜੋ ਰੁਤਬਾ ਲੋਕਾਂ ਨੇ ਮੈਨੂੰ ਦਿੱਤਾ ਹੈ ਨਾ, ਉਹਦੇ ਵਿੱਚ ਕਮੀ ਨਹੀਂ ਆਉਣ ਦੇਣਾ ਹੈ। A politician with a difference, ਇੱਕ ਵੱਖਰੇ ਕਿਸਮ ਦਾ ਪੋਲੀਟੀਸ਼ੀਅਨ ਜੋ ਹਮੇਸ਼ਾ ਸੰਵਿਧਾਨ ਦੀ ਕਦਰ, ਆਈਡੀਓਲੋਜੀ ਦੀ ਕਦਰ। ਮੈਂ ਲੋਕਾਂ ਨੂੰ ਇਹੀ ਵਿਸ਼ਵਾਸ ਦਿਲਾਉਂਦਾ ਹਾਂ ਕਿ ਅਸੀਂ ਇੱਥੇ ਖੜੇ ਹਾਂ।
ਨਹੀਂ, ਉਹਨਾਂ ਦਾ ਮੁਕਾਬਲਾ ਕਰੋਗੇ ਜਿਹੜੇ ਸ਼ਾਮਲ ਹੋਏ ਨੇ?
ਅਸੀਂ ਇੱਥੇ ਖੜੇ ਹਾਂ। ਅਸੀਂ ਜਿੱਥੇ ਵੀ ਲੋੜ ਪਵੇਗੀ, ਜਿਸ ਤਰੀਕੇ ਦੇ ਨਾਲ ਵੀ ਲੋੜ ਪਵੇਗੀ, ਅਸੀਂ ਹਰ ਤਰੀਕੇ ਦੇ ਨਾਲ ਸੰਵਿਧਾਨਿਕ ਕਦਮ ਉਠਾਵਾਂਗੇ। ਸੰਵਿਧਾਨਿਕ, ਜੋ ਸਾਡਾ ਸੰਵਿਧਾਨ ਜਿਸ ਚੀਜ਼ ਨੂੰ ਮਾਨਤਾ ਦਿੰਦਾ ਹੈ। ਦੁੱਖ ਜ਼ਰੂਰ ਹੁੰਦਾ ਹੈ, ਦੁੱਖ ਜ਼ਰੂਰ ਹੁੰਦਾ ਹੈ ਕਿ ਜੋ ਲੋਕ ਇਹ ਸੋਚਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਹੀ ਛੱਡਣਾ ਪਵੇਗਾ, ਔਰ ਕੇਜਰੀਵਾਲ ਸਾਹਿਬ ਆਪ ਬੋਲਦੇ ਸੀ, ਚਾਹੇ ਗੁਰਦਾਸਪੁਰ ਹੈ, ਚਾਹੇ ਪਠਾਨਕੋਟ ਹੈ, ਚਾਹੇ ਪਟਿਆਲਾ ਹੈ, ਲੁਧਿਆਣਾ ਹੈ, ਕਿ ਮਾਫੀਆ ਨੂੰ ਖਤਮ ਕਰ ਦੇਣਾ ਹੈ, ਲਿਸਟ ਕੁੰਵਰ ਵਿਜੇ ਪ੍ਰਤਾਪ ਦੇ ਕੋਲ ਹੈ। ਲੇਕਿਨ ਵਹੀ ਮਾਫੀਆ ਕਿਸੇ ਕਾਰਨਵਸ਼, ਚਾਹੇ ਕੇਜਰੀਵਾਲ ਸਾਹਿਬ ਦੇ ਖੁਦ ਵੀ ਪਰੇਸ਼ਾਨੀ ਆ ਗਈ, ਪ੍ਰੋਬਲਮ ਦੇ ਵਿੱਚ ਆ ਗਏ, ਚਲੋ ਉਹ ਵੱਖਰੀ ਗੱਲ ਹੈ। ਇਸ ਕਰਕੇ ਕਈ ਲੋਕਾਂ ਨੂੰ ਮੌਕਾ ਵੀ ਮਿਲ ਗਿਆ ਜੀ, ਕਈ ਲੋਕਾਂ ਨੇ ਮੌਕੇ ਦਾ ਫਾਇਦਾ ਉਠਾਇਆ। ਮੈਂ ਉਦੋਂ ਵੀ ਕਿਹਾ ਸੀ ਨਾ ਕਿ ਕੁਝ ਖਾਸ ਲੋਕ ਨੇ ਜੋ ਇਹ ਨਹੀਂ ਚਾਹੁੰਦੇ ਕਿ ਕੇਜਰੀਵਾਲ ਸਾਹਿਬ ਮਜ਼ਬੂਤ ਹੋਣ, ਤੇ ਇਹ ਕਨਸਪੀਰੇਸੀ ਉਹਨਾਂ ਦੇ ਖਿਲਾਫ ਵੀ ਹੋਈ ਹੈ। ਪੰਜਾਬ ਤੋਂ, ਅੰਮ੍ਰਿਤਸਰ ਤੋਂ ਇਹ ਕਨਸਪੀਰੇਸੀ ਉਹਨਾਂ ਦੇ ਖਿਲਾਫ ਵੀ ਹੋਈ ਹੈ। ਜੋ ਲੋਕ ਨਹੀਂ ਚਾਹੁੰਦੇ, ਜਿਨ੍ਹਾਂ ਨੂੰ ਥ੍ਰੈਟ ਹੈ ਕਿ ਕੇਜਰੀਵਾਲ ਸਾਹਿਬ ਮਜ਼ਬੂਤ ਹੋਣਗੇ ਤਾਂ ਉਹ ਲੋਕ ਥੱਲੇ ਚਲੇ ਜਾਣਗੇ, ਤਾਂ ਉਹ ਲੋਕ ਹੀ ਦੇਖੋ ਅੱਜ ਗੈਂਗਸਟਰਸ ਲੈ ਕੇ ਆ ਰਹੇ ਨੇ। ਕੀ ਤੁਸੀਂ ਦੱਸੋ, ਕੇਜਰੀਵਾਲ ਸਾਹਿਬ ਉਹਨਾਂ ਦੇ ਨਾਲ ਫੋਟੋ ਖਿਚਾਉਣਗੇ? ਜੋ ਕਾਉਂਸਲਰ ਆਏ ਨੇ, ਖਿਚਾ ਲੈਣਗੇ? ਤਾਂ ਤੁਸੀਂ ਵੀ ਅੰਮ੍ਰਿਤਸਰ ਦੇ ਵਿੱਚ ਹੋ, ਮੈਂ ਵੀ ਅੰਮ੍ਰਿਤਸਰ ਦੇ ਵਿੱਚ ਹਾਂ।
ਫਿਰ ਕੀ ਕਰੋਗੇ?
ਕਿਉਂ ਨਹੀਂ
ਇਸ ਕਰਕੇ ਮੇਰੀ ਗੱਲ ਤਾਂ ਸੁਣੋ।